ਇਹੀ ਗੇਟ ਸੀ ਅਹ ਵੀਰ ਜੀ, ਇੱਥੇ ਉਹਨਾਂ ਗੱਡੀ ਖਿਲਾਰੀ ਆ ਆਫ ਲਾਈਟ ਆਫ ਕਰਕੇ ਉਹਨਾਂ ਕਾਫੀ ਗੇਟ ਤੇ ਹਮਲਾ ਕੀਤਾ ਹੋਇਆ ਵਾ।
ਹੂੰ ਹੂੰ
ਤੇ ਜਦੋਂ ਬੇਟਾ ਆਇਆ ਵਾ ਤੇ ਉਦੋਂ ਗੱਡੀ ਟਰਨ ਕਰਕੇ ਫੇਰ ਇੱਥੇ ਲੈ ਆਏ ਆ, ਤੇ ਜਦੋਂ ਬੇਟਾ ਬੇਟੇ ਨੇ ਬੂਹਾ ਨਹੀਂ ਖੋਲਿਆ, ਉਹਨਾਂ ਫੇਰ ਗੱਡੀ ਇੱਥੇ ਖਿਲਾਰ ਕੇ ਫੇਰ ਆਹ ਦਰਵਾਜ਼ਾ ਬਹੁਤ ਜ਼ੋਰਾਂ ਜ਼ੋਰਾਂ ਦੇ ਨਾਲ ਖੜਕਾਇਆ, ਨਾਲੇ ਸਾਨੂੰ ਧਮਕੀ ਦੇ ਕੇ ਗਏ ਆ ਵੀ ਆਓ ਨਿਕਲੋ ਬਾਹਰ, ਖੋਲੋ ਦਰਵਾਜ਼ਾ।
ਹੂੰ
ਅਸੀਂ ਦਰਵਾਜ਼ਾ ਨਹੀਂ ਖੋਲਿਆ ਤੇ ਇਧਰੋਂ ਆਂਢ ਗੁਆਂਢ ਤੋਂ ਸਾਰੇ ਇਕੱਠੇ ਹੋ ਗਏ ਤੇ ਫਿਰ ਉਹ ਗੱਡੀ ਲੈ ਕੇ ਚਲੇ ਗਏ।
ਹੂੰ ਪਹਿਲੀ ਵੀ ਹੋ ਗਿਆ, ਅੱਗੇ ਵੀ ਕਦੇ ਆਏ ਇਸ ਤਰ੍ਹਾਂ ਦੇ ਬੰਦੇ ਦਾ ਗੱਲ?
ਨਹੀਂ, ਇਹ ਉਹਨਾਂ ਫਸਟ ਟਾਈਮ ਹੀ ਇਹ ਕੀਤੀ ਹੈ ਹਮਲਾ ਸਾਡੇ ਤੇ।
ਹੂੰ।
ਪਹਿਲਾਂ ਨਾਲ ਸਾਡਾ ਦੂਜਾ ਪਰਿਵਾਰ ਆ, ਉਹਨਾਂ ਤੇ ਹੋਇਆ ਸੀਗਾ ਮਹੀਨਾ ਪਹਿਲਾਂ, ਉਹਨਾਂ ਤੇ ਗੋਲੀ ਚਲਾਈ ਸੀ ਉਹਨਾਂ।
ਦੱਸੋ ਭਾਈ, ਕੀ ਕਿਹੜੀ ਵੀਡੀਓ ਹੈ?
ਇਹ ਭਾਜੀ ਵੀਡੀਓ ਸਾਡੇ ਨਾਲ ਘਰ ਦੇ ਬਾਹਰ ਲੱਗੀ ਹੈ ਕਿ ਕੋਈ ਨਾ ਦਾਰਾ ਸਿੰਘ ਹੋਣੀ ਹੈ ਸਾਡੇ ਗਵਾਂਢੀ ਸਾਹਮਣੇ। ਇਹ ਕਹਿੰਦੇ ਕਿ ਅਸੀਂ ਖੜਕਾਇਆ ਗੇਟ ਇਹਨਾਂ ਦਾ, ਇਹ ਉਹ। ਪਲੱਸ ਆ ਹੁਣ ਸਾਡੇ ਸਾਡੇ ਕੈਮਰੇ ਤੇ ਬਣੀ ਹੈ ਵੀਡੀਓ, ਗੱਡੀ ਦਾ ਨੰਬਰ ਵੀ ਆਂਦਾ ਪਿਆ ਸਪੈਸ਼ਲ ਵਿੱਚ, ਪਲੱਸ ਆਰਟੀਕਾ ਗੱਡੀ ਹੈ।
ਹੂੰ
ਪਤਾ ਕਰਾਓ ਕੌਣ ਹੈ, ਕਿੱਥੋਂ ਦਾ ਬੰਦਾ, ਗੱਡੀ ਤੋਂ ਨੰਬਰ ਤੋਂ ਟਰੇਸ ਹੋ ਜਾਂਦਾ।
ਹੂੰ
ਇਹ ਸਾਡੇ ਤੇ ਇਲਜ਼ਾਮ ਲਾਉਂਦੇ ਕਿ ਅਸੀਂ ਆਹ ਖੜਕਾਇਆ ਗੇਟ ਇਹਨਾਂ ਦਾ। ਕੱਲ ਨੂੰ ਇਹਨਾਂ ਦਾ ਕੋਈ ਲੈਣ ਦੇਣ ਹੋਵੇ ਕਿਸੇ ਨਾਲ, ਉਹਨਾਂ ਦੇ ਘਰ ਦੇ ਬੂਹੇ ਬਾਹਰ ਗੱਡੀ ਲਾਈ, ਕੋਈ ਕਿਸੇ ਨੂੰ ਬੋਲਣ ਨਹੀਂ ਦਿਆ, ਆਰਾਮ ਨਾਲ ਗਿਆ ਬੰਦਾ ਅੰਦਰ।
ਤੇ ਤੁਹਾਡੇ ਤੇ ਕੋਈ ਇਲਜ਼ਾਮ ਲਗਾਉਂਦੇ ਨੇ ਵੀ ਉਹਨਾਂ ਉਹਨਾਂ ਨੇ
ਇਹ ਸਾਨੂੰ ਪਤਾ ਲੱਗਾ ਉਥੋਂ ਕਿ ਤੇ ਕੀ ਇਲਜ਼ਾਮ ਲਾਉਂਦੇ ਕਿ ਸਾਡਾ ਜਗ੍ਹਾ ਦਾ, ਸਾਡੇ ਤਾਏ ਦੀ ਜਗ੍ਹਾ ਦਾ ਨਾ ਪੰਗਾ ਇਹਨਾਂ ਦਾ ਪਿਆ ਕੋਈ। ਉਹ ਕੇ ਕੋਰਟ ਕੇਸ ਚੱਲਦੇ ਪਏ ਭਾਜੀ, ਉਹ ਕੋਰਟ ਜੋ ਉਹਨਾਂ ਫੈਸਲਾ ਦੇਗਾ ਠੀਕ ਹੈ, ਆਪਣਾ ਕੋਈ ਉੱਧਰ ਲੈਣ ਦੇਣ ਹੀ ਨਹੀਂ ਹੈਗਾ।
ਹੂੰ ਤੁਸੀਂ ਕਦੋਂ ਕਿੱਥੇ ਹੋ ਜਦੋਂ ਇਹ ਵੀਡੀਓ ਹੈਗੀ ਸੀ?
ਤਾਂ ਸਾਡੇ ਤਾਏ ਦੀ ਜਗ੍ਹਾ ਵਾ ਉਹ ਵਾਲੀ ਸਾਹਮਣੇ।
ਇੱਥੇ ਅੰਮ੍ਰਿਤਸਰ ਸੀ ਬਾਹਰ?
ਮੈਂ ਬਾਹਰ ਹੈਗਾ ਸੀ ਭਾਈ, out of station C, out of station ਹੈਗਾ ਸੀ। ਇਹਦੇ ਆਪਾਂ ਬੈਠੇ ਹੋਈਏ ਕਿ ਫੋਨ ਦੇਖ ਲਈਦਾ ਵਾ ਕਿ ਕੈਮ ਆਪਣੇ ਸਾਡੇ ਘਰ ਦੇ ਬਾਹਰ ਲੱਗੇ ਆ। ਤੁਸੀਂ ਦੇਖ ਸਕਦੇ ਹੋ ਮੌਕੇ ਤੇ ਆ ਵੇਖੋ।
ਅ, ਸਰ ਸਾਡਾ ਨਾ ਸ- ਇਹ ਝਗੜਾ ਚੱਲ ਰਿਹਾ ਸੀ, ਸਾਡਾ ਪਲਾਟ ਆ, ਅਸੀਂ ਰਜਿਸਟਰੀ ਕਰਵਾਈ ਹੋਈ ਆ। ਪਹਿਲਾਂ ਤੇ ਚਲੋ ਕੋਰਟ ਕੇਸ ਸਾਡਾ ਚੱਲਦਾ ਰਿਹਾ, ਕਾਗਜ਼ ਪੱਤਰ ਅਸੀਂ ਪੂਰੇ ਓਕੇ ਆ, ਤੇ ਹੁਣ ਉਹ ਸਾਡੇ ਤੇ ਜਾਣ ਬੁੱਝ ਕੇ ਹਮਲੇ ਕਰਵਾ ਰਿਹਾ ਵਾ। ਸਾਡੇ ਦੋਵਾਂ ਪਰਿਵਾਰਾਂ ਦਾ ਝਗੜਾ ਵਾ। ਉਹਨਾਂ ਪਹਿਲਾਂ ਵੀ ਇੱਕ ਮਹੀਨਾ ਹੋ ਗਿਆ ਗੋਲੀ ਚਲਾਈ ਸੀਗੀ। ਅਸੀਂ ਸਾਰੇ ਦਰਖਾਸ਼ਾਂ ਦਿੱਤੀਆਂ ਸੀ, ਜਿਹਦੀ ਕਿ ਅੱਜ ਤਾਈਂ ਸਾਡੇ ਕੋਈ ਸੁਣਵਾਈ ਨਹੀਂ ਹੋਈ। ਹੁਣ ਦੋ ਚਾਰ ਦਿਨ ਪਹਿਲਾਂ ਸਾਡੇ ਗੇਟ ਤੇ ਉਹ ਪੂਰਾ ਹਮਲਾ ਕਰਕੇ ਗਿਆ ਵਾ, ਗ- ਖੜਕਾ ਕੇ ਗਿਆ, ਸਾਡੇ ਨਾਲ ਗਾਲੀ ਗਲੋਚ ਕਰਕੇ ਗਿਆ ਵਾ। ਅਸੀਂ ਅੰਦਰ ਸੀ, ਅਸੀਂ ਡਰਦੇ ਗੇਟ ਨਹੀਂ ਖੋਲ੍ਹਿਆ। ਜਦੋਂ ਆਂਢ ਗੁਆਂਢ ਇਕੱਠਾ ਹੋਇਆ, ਫਿਰ ਉਹ ਗੱਡੀ ਭਜਾ ਕੇ ਲੈ ਗਿਆ। ਸਾਡੇ ਕੋਲ ਉਹ ਫੋਟੋਆਂ ਮੌਜੂਦ ਆ ਸਰ।
ਕੌਣ ਆ ਬੰਦਾ, ਕਿਹਨਾਂ ਝਗੜਾ ਚੱਲਦਾ?
ਹਾਂਡਾ ਪਰਿਵਾਰ, ਉਹਨਾਂ ਦਾ ਮੁੰਡਾ ਵਾ ਜੋਗੇਸ਼ ਹਾਂਡਾ, ਉਹ ਸਾਨੂੰ ਜਾਣ ਬੁੱਝ ਕੇ ਤੰਗ ਪਰੇਸ਼ਾਨ ਹੁਣ ਜ਼ਿਆਦਾ ਕਰਨ ਦਿਆ ਵਾ। ਅਸੀਂ ਤੇ ਚਲੋ ਜਾਣ ਅਨ ਚਾਹੁੰਦੇ ਹਾਂ ਵੀ ਜੋ ਵੀ ਕੋਰਟ ਕੇਸ ਚੱਲਦਾ, ਜੋ ਵੀ ਜੱਜ ਸਾਹਿਬ ਐਨ ਹੁਕਮ ਦੇ ਦੇਣ, ਸਾਨੂੰ ਮਨਜ਼ੂਰ ਆ। ਸਾਡੇ ਬੱਚੇ ਮੇਰੇ, ਅਸੀਂ ਜਨਾਨੀਆਂ ਇਕੱਲੀਆਂ ਘਰ ਰਹਿੰਦੀਆਂ, ਹਸਬੈਂਡ ਮੇਰੇ ਬਾਹਰ ਅੰਦਰ ਰਹਿੰਦੇ ਆ, ਤੇ ਸਾਨੂੰ ਉਹ ਪਰਿਵਾਰ ਤੋਂ ਇਹ ਪੂਰਾ ਖਤਰਾ ਵਾ। ਜੋ ਵੀ ਸਾਡਾ ਨੁਕਸਾਨ ਹੁੰਦਾ ਵਾ, ਹਾਂਡਾ ਪਰਿਵਾਰ ਜ਼ਿੰਮੇਵਾਰ ਹੋਵੇਗਾ।
ਉਹਨਾਂ ਦਾ ਕੀ ਰੋਲ ਆ ਸਾਡਾ ਪਰਿਵਾਰ?
ਸਾਡਾ ਪਲਾਟ ਸੀ, ਅਸੀਂ ਰਜਿਸਟਰੀ ਕਰਾਈ ਸੀ, ਬਾਅਦ ਵਿੱਚ ਉਹ ਕਹਿੰਦੇ ਸੀ ਕਿ ਸਾਡਾ ਇਹ ਪਲਾਟ ਆ, ਉਹਦਾ ਕੋਰਟ ਕੇਸ ਚੱਲਦਾ ਆ ਰਿਹਾ।
ਉਹਨਾਂ ਦੇ ਨਾਂ ਤੇ ਰਜਿਸਟਰੀ ਹੈ?
ਉਹਨਾਂ ਦੇ ਨਾਂ 'ਤੇ ਪਹਿਲਾਂ ਰਜਿਸਟਰੀ, ਸਾਨੂੰ ਤਾਂ ਪਤਾ ਨਹੀਂ, ਜਦੋਂ ਅਸੀਂ ਰਜਿਸਟਰੀ ਕਰਵਾ ਲਈ ਸੀ ਇਹ ਜਗ੍ਹਾ ਵੈਸੇ ਪਈ ਹੋਈ ਸੀ। ਫਿਰ ਉਹਨੇ ਕਿਹਾ ਵੀ ਮੇਰੇ ਕੋਲ ਵੀ ਰਜਿਸਟਰੀ ਆ, ਪਰ ਇਹਦਾ ਸਾਡੇ ਕੋਲ ਕੋਰਟ ਕੇਸ ਇਹ ਕੋਰਟ ਕੇਸ ਚੱਲਦਾ ਪਿਆ ਵਾ, ਜੋ ਵੀ ਕਾਗਜ਼ ਪੱਤਰੋਂ ਅਸੀਂ ਮਤਲਬ ਕਿ ਓਕੇ ਆ।
ਉੱਦਾਂ ਕੀ ਗੱਲ ਹੋਈ ਜਿਹੜੀ CCTV?
CCTV ਕੀ ਹੈ?
ਉਸ ਦਿਨ ਸਰ ਮੇਰੇ ਹਸਬੈਂਡ ਬਾਹਰ ਸੀ, ਅਸੀਂ ਕ- ਜਨਾਨੀਆਂ ਘਰ ਸੀ, ਮੇਰੇ ਬੱਚੇ ਘਰ ਸੀ। ਉਹਨਾਂ ਆਣ ਕੇ ਕਾਫੀ ਦਰਵਾਜ਼ਾ ਖੜਕਾਇਆ ਅਤੇ ਬੇ ਬੇਟੇ ਮੇਰੇ ਨੇ ਥੱਲੇ ਕਿਹਾ ਕੋਈ ਆ ਗਿਆ ਵਾ। ਦਰਵਾਜ਼ਾ ਜਦੋਂ ਖੋਲ੍ਹਣ ਗਿਆ ਵਾ, ਉਹਨਾਂ ਬਾਹਰ ਨਿਕਲੋ ਦੀਆਂ ਧਮਕੀਆਂ ਦਿੱਤੀਆਂ, ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਵਾ। ਜਦੋਂ ਮੇਰਾ ਬੇਟਾ ਫਿਰ ਮੁੜ ਕੇ ਉੱਪਰ ਆਇਆ ਵਾ, ਫਿਰ ਉਹਨਾਂ ਦਰਵਾਜ਼ਾ ਜ਼ੋਰ ਜ਼ੋਰ ਦੇ ਨਾਲ ਖੜਕਾਇਆ। ਫਿਰ ਆਂਢ ਗੁਆਂਢ ਜਦੋਂ ਇਕੱਠਾ ਹੋਇਆ, ਫਿਰ ਉਹ ਗੱਡੀ ਭਜਾ ਕੇ ਲੈ ਗਏ ਜੀ।
ਪੁਲਿਸ ਆਈ ਮੌਕੇ ਤੇ? ਪੁਲਿਸ ਨੇ ਦਿੱਤੀ ਦਰਖਾਸਤ?
ਹਾਂਜੀ, ਅਗਲੇ ਦਿਨ ਅਸੀਂ ਦਰਖਾਸਤ ਦੇਣ ਗਏ ਹਾਂ ਇਹ ਘਰਿੰਡੇ। ਘਰਿੰਡੇ ਵਾਲਿਆਂ ਨੇ ਕਿਹਾ ਵੀ ਤੁਹਾਡਾ ਏਰੀਆ ਛੇਹਰਟੇ 'ਚ ਆ ਗਿਆ। ਛੇਹਰਟੇ ਆਏ, ਉਹਨਾਂ ਕਿਹਾ ਨਹੀਂ, ਘਰਿੰਡੇ 'ਚ ਆ ਗਿਆ। ਦੋ ਦਿਨ ਸਾਡੇ ਇਸੇ ਕਰਕੇ ਹੀ ਵੇਸਟ ਗਏ ਆ। ਫਿਰ ਅਸੀਂ ਐਸ ਐਸ ਪੀ ਨੂੰ, ਡੀ I ਜੀ ਨੂੰ ਉੱਥੇ ਦੇ ਕੇ ਆਏ ਦਰਖਾਸਤ।
ਠੀਕ, ਕੀ ਮੰਗ ਕਰਦੇ?
ਮੰਗ ਇਹੀ ਆ ਕਿ ਜੋ ਵੀ ਸ- ਬਣਦੀ ਕਾਰਵਾਈ ਉਹਨਾਂ 'ਤੇ ਕੀਤੀ ਜਾਵੇ। ਪੁਲਿਸ ਅਜੇ ਤਾਈਂ ਕੋਈ ਕਾਰਵਾਈ ਨਹੀਂ ਕਰ ਰਹੀ। ਦੋਵਾਂ ਪਰਿਵਾਰਾਂ ਦੇ ਸਾਨੂੰ ਜਾਨੋਂ ਦ- ਮਾਲ ਦਾ ਖਤਰਾ ਵਾ। ਸਾਨੂੰ ਇਹੋ ਹੀ ਆ ਕਿ ਇਨਸਾਫ ਦਿੱਤਾ ਜਾਵੇ। ਜ਼ਿੰਮੇਵਾਰ ਹੋਵੇਗਾ ਉਹ ਕਾਰਪੋਰੇਸ਼ਨ 'ਚ ਲੱਗਾ ਵਾ, ਉਹਦੀਆਂ ਵੀ ਸਾਨੂੰ ਧਮਕੀਆਂ ਆ ਰਹੀਆਂ ਨੇ ਕਿ ਤੁਹਾਡੇ ਘਰ ਨੂੰ ਆਹ ਕਰਵਾ ਦੂੰ, ਉਹ ਕਰਵਾ ਦੂੰਗਾ। ਉਹਨੂੰ ਥੋੜ੍ਹੀ ਜਿਹੀ ਨੱਥ ਪਾਈ ਜਾਵੇ।
ਵੀਡੀਓ ਭਾਈ ਵਾਇਰਲ ਮਤਲਬ ਸਾਡੇ ਸਾਹਮਣੇ ਗਵਾਂਢੀ ਹੈ ਕੋਈ ਦਾਰਾ ਸਿੰਘ ਹੋਣੀ, ਸਾਡੀ ਤਾਏ ਦੀ ਜਗ੍ਹਾ ਦਾ ਕੋਈ ਪੰਗਾ ਪਿਆ, ਕੇਸ ਚੱਲਦਾ ਪਿਆ ਵਾ। ਜੋ ਕੋਰਟ ਕੇਸ ਫੈਸਲਾ ਦੇਗੀ ਉਹ ਠੀਕ ਹੈ। ਇਹ ਸਾਡੇ ਤੇ ਇਲਜ਼ਾਮ ਲਾਉਂਦੇ ਕਿ ਅਸੀਂ ਕਰਵਾਇਆ ਇਹ ਉਹ, ਪਰ ਵੀਡੀਓ ਤੇ ਤੁਹਾਨੂੰ ਸਾਹਮਣੇ ਸਾਫ਼ ਨਜ਼ਰ ਆ ਗਿਆ, ਗੱਡੀ ਦਾ ਨੰਬਰ ਵੀ ਆ ਗਿਆ, ਟਰੇਸ ਕਰਾਓ ਕਿੱਥੋਂ ਦਾ ਬੰਦਾ ਵਾ, ਕੋਈ ਕੀ ਪਤਾ ਇਹਨਾਂ ਦਾ ਕਹਿੰਦੇ ਨਾਲ ਲੈਣ ਦੇਣ ਹੈ। ਸਾਡੇ ਤੇ ਬਸ ਐਲੀਗੇਸ਼ਨ ਲਾਉਂਦੇ ਆ, ਝੂਠੇ ਇਲਜ਼ਾਮ ਬਸ।
ਉਹ ਕਹਿੰਦੇ ਵੀ ਤੁਸੀਂ ਗੱਡੀ 'ਚ ਆਏ ਆ ਕੇ ਗਾਲਾਂ ਕੱਢੀਆਂ।
ਨਹੀਂ ਭਾਜੀ, ਸਾਹਮਣੇ ਵੀਡੀਓ ਦੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਮੈਂ ਹੈ ਨਹੀਂ ਵਿੱਚ ਵੀਡੀਓ ਦੇ।
ਤੁਸੀਂ ਇਹ ਕਦੇ ਜਦੋਂ ਵੀਡੀਓ ਆਈ,
ਮੈਂ ਆ ਭਾਈ ਆਊਟੋ ਸਟੇਸ਼ਨ ਗਿਆ ਸੀ ਜੀ, ਮੈਰਿਜ ਤੇ ਗਿਆ ਸੀ, ਇੱਥੇ ਹੈ ਨਹੀਂ। ਸਾਡੇ ਫੋਨ ਟਰੇਸ ਕਰਾਓ ਤੁਸੀਂ ਬਕਾਇਦਾ, ਇਹ ਆਪਾਂ ਨੂੰ ਜੋ ਸੱਚਾ ਬੰਦਾ ਵਾ ਉਹ ਸਹੀ ਕਹੂਗਾ, ਆਪਾਂ ਕੋਈ ਗੱਲ।
ਕਿਉਂ ਬਾਰ-ਬਾਰ ਇਸ ਤਰ੍ਹਾਂ ਇਲਜ਼ਾਮ ਤੁਹਾਡੇ ਤੇ ਲਾਉਂਦੇ ਆ?
ਹਾਂਜੀ ਹਾਂਜੀ
ਕਿਉਂ ਇਸ ਤਰ੍ਹਾਂ ਇਲਜ਼ਾਮ ਜਿਹੜੇ ਤੁਹਾਡੇ ਤੇ ਬਾਰ-ਬਾਰ ਲਾਉਂਦੇ ਆ, ਕਾਰਨ ਕੀ ਆ?
ਇਹ ਜੀ ਦੱਸਾਂ ਹੀ ਗੱਲ ਇਹਨਾਂ ਦਾ। ਹੁਣ ਸਾਡੀ ਜਿਹੜੀ ਜਗ੍ਹਾ ਤਾਇਆ ਜੀ ਦੀ ਜਗ੍ਹਾ ਵਾ ਸਾਡੀ, ਉਹ ਜਗ੍ਹਾ ਹੈਗੀ ਆ ਚੌਦਾਂ ਪੰਦਰਾਂ ਅਠਾਰਾਂ ਉੱਨੀ ਸਾਲ ਪੁਰਾਣੀ ਇਹਨਾਂ ਦੀ ਰਜਿਸਟਰੀ, ਇੰਤਕਾਲ ਚੜਿਆ ਤਾਇਆ ਜੀ ਦਾ। ਹੁਣ ਇਹਨਾਂ ਨੇ ਪੰਜ ਸੌ ਗਜ ਦੀ ਕਰਾਈ ਹੈ ਜਾਲੀ ਰਜਿਸਟਰੀ। ਉਹ ਕਬਜ਼ਾ ਕਰਨ ਨੂੰ ਫਿਰਦੇ ਸੀ ਇਹ ਦਾਰਾ ਸਿੰਘ ਹੋਣੀ, ਜਤਿੰਦਰ ਸਿੰਘ, ਰਣਜੀਤ ਸਿੰਘ ਹੋਣੀ, ਤੇ ਇਹਨਾਂ ਦਾ ਮਾਫੀਆ ਗੈਂਗ ਹੈ ਜੀ ਬਹੁਤ ਵੱਡਾ। ਇਹ ਤੁਸੀਂ ਭਾਵੇਂ ਚੈੱਕ ਕਰਵਾ ਸਕਦੇ ਜੇ। ਘਰ ਕਦੀ ਕੁਛ ਕਰਵਾ ਲੈਂਦੇ ਆਪਣੇ ਤੇ, ਕਦੀ ਕੁਛ ਸਾਡੇ ਤੇ ਐਲੀਗੇਸ਼ਨ ਲਾਉਂਦੇ। ਬਕਾਇਦਾ ਸਾਡਾ ਕਬਜ਼ਾ ਵੀ ਹੈ, ਸਾਡਾ ਗੇਟ ਤੇ ਤਾਇਆ ਜੀ ਦੇ ਗੇਟ ਤੇ ਲੱਗਾ ਹੋਇਆ ਤਾਲਾ ਵੀ ਲੱਗਾ ਬਕਾਇਦਾ ਸਾਡਾ। ਉਹਦੇ 'ਚ ਕੋਈ ਕਿਸੇ ਨਾਲ ਕੋਈ ਜਾਨੀ ਦੁਸ਼ਮਣੀ ਨਹੀਂ ਕੋਈ ਹੈਗੀ ਕਿਸੇ ਨਾਲ। ਜੋ ਕੋਰਟ ਫੈਸਲਾ ਦੇਗੀ, ਸਾਡੇ ਕੋਲ ਕਬਜ਼ਾ ਹੈਗਾ, ਸਾਰਾ ਕੁਝ ਚੱਲਦਾ ਪਿਆ ਸਾਡਾ ਜੀ ਸਹੀ। ਇਹ ਕੋਈ ਗੱਲ
ਬੰਦੇ ਪਛਾਣ 'ਚ ਆਉਂਦੇ ਬੰਦੇ ਵੀ ਕੌਣ ਕੋਈ ਕੌਣ ਕੋਈ?
ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਜੀ, ਆਪਾਂ ਜੋ ਕਹੋਗੇ ਆਪਾਂ ਤੁਹਾਨੂੰ ਵੀਡੀਓ ਭੇਜ ਦਾਂਗੇ। ਆਪਾਂ ਤੇ ਸਾਡੇ ਕੈਮਰੇ ਘਰ ਦੇ ਬਿਲਕੁਲ ਕੈਮਰੇ ਦੇ ਲੱਗੇ ਸਾਹਮਣੇ, ਬੰਦਾ ਪਤਾ ਲੱਗ ਜਾਣਗੇ ਕੌਣ ਹੈ ਕਿਹੜੇ ਆ। ਅਸੀਂ ਤਾਂ ਕਹਿੰਦੇ ਜਿਹੜੇ ਬੰਦੇ ਇਹਨਾਂ ਨੂੰ ਫੜੋ, ਕੱਲ੍ਹ ਨੂੰ ਉੱਥੇ ਰਾਤ ਰਾਤੇ ਬਰਾਤੇ ਕੋਈ ਵੀ ਇੰਸੀਡੈਂਟ ਹੋ ਸਕਦਾ ਉੱਥੇ, ਹਾਂ ਫਿਰ ਤੇ ਫਿਰ ਸਾਡੇ ਤੇ ਐਲੀਗੇਸ਼ਨ ਲਾ ਦੇਣਗੇ ਜੀ ਇਹ ਇਹ ਹੈ ਜੀ ਇਹ ਚੀਜ਼।
ਬਿਲਕੁਲ।
ਬਾਕੀ ਜੋ ਮੰਗ ਇਹੀ ਕਰਦੇ ਆ ਜੀ, ਜੋ ਕਾਨੂੰਨ ਬੰਦੇ ਪਤਾ ਕਰਾਓ ਕਿਹੜੇ ਆ ਜੀ, ਵੀਡੀਓ ਆਪਾਂ ਤੁਹਾਨੂੰ ਸ਼ੇਅਰ ਕਰ ਦਾਂਗੇ।
ਕੀ ਮੰਗ ਕਰਦੇ?
ਤੇ ਪਲੱਸ ਜੋ ਇਹ ਗਲਤ ਐਲੀਗੇਸ਼ਨ ਲਾਉਂਦੇ, ਪਲੱਸ ਇਹਨਾਂ ਤੇ ਵੀ ਸਖਤ ਕਾਰਵਾਈ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਦੇ, ਦਾਰਾ ਸਿੰਘ ਫੈ ਤੇ ਜਤਿੰਦਰ ਸਿੰਘ ਤੇ ਰਣਜੀਤ ਸਿੰਘ ਉਹਨਾਂ ਦੇ।